ਉਹ ਦੂਜੇ ਬੰਨੇ ਦਿਸਦਾ ਸੀ। ਆਰਪੀ ਸਿੰਘ ਤੇਜਾ ਖਲੋਤਾ ਆਪਣੀ ਗਾਰਡ ਦੇ ਨਾਲ, ਮਾਈ ਕੋਲ ਖਲੋਤੀ ਤੇ ਭਾਈ ਪੱਪੂ ਗੋਰੇ ਦੇ ਸਾਥੀ ਕਹਿੰਦੇ, ਜਥੇਦਾਰਾ, ਕਰੀਏ ਫਿਰ। ਖਾੜਕੂ ਦਾ ਕਿਰਦਾਰ, ਉਹਦਾ ਕਰੈਕਟਰ ਕਿੰਨਾ ਉੱਚਾ ਹੈ। ਬਹਾਦਰੋ, ਮਰਨਾ ਪ੍ਰਵਾਨ ਹੈ, ਪਰ ਨਜਾਇਜ਼ ਬੰਦਾ ਨਹੀਂ ਕੋਈ ਮਾਰਨਾ। ਚਲੀ ਤੇ ਵਾਲੇ ਪਰੌਂਠੇ ਲਾਹੁੰਦੀ ਸੀ, ਪ੍ਰਸ਼ਾਦੇ ਪਾਣੀ ਦਾ ਤਿਆਰ ਕਰਦੀ ਸੀ। ਮੈਨੂੰ ਮਰਨਾ ਪ੍ਰਵਾਨ, ਪਰ ਮਾਈ ਨਹੀਂ ਮਾਰਨਾ। ਤੇ ਨਾਲ ਹੀ ਹੱਥ ਜੋੜ ਕੇ ਕਹਿੰਦਾ, ਹੇ ਕਲਗੀਆਂ ਵਾਲਿਆ ਸੱਚਿਆ ਪਾਤਸ਼ਾਹ, ਜੇ ਨੇੜੇ ਹੋ ਕੇ ਸੁਣਦਾ ਵਾਂ ਨਾ, ਇੱਕ ਵਾਰੀ ਮਾਈ ਵਿਹੜੇ ਚੋਂ ਬਾਹਰ ਕੱਢ, ਕੁਝ ਬਹਾਨਾ ਬਣਾ, ਫਿਰ ਇਹਨਾਂ ਨੂੰ ਦੱਸਦੇ ਵੀ ਮੁਕਾਬਲਾ ਕਰੀਦਾ ਕਿੱਦਾਂ। ਤਿੰਨੇ ਖਾੜਕੂ ਪੁਜ਼ੀਸ਼ਨਾਂ ਲੈ ਕੇ ਅੰਦਰ ਬੈਠੇ। ਮਾਈ ਲੱਗੀ ਜੰਦਰਾ ਖੋਲ੍ਹਣ ਤੇ ਸਰੀਰ ਬੁੱਢਾ ਸੀ, ਹੱਥ ਬੁੱਢੇ ਸੀ। ਮਾਈ ਦੇ ਕੋਲੋਂ ਚਾਬੀ ਲੱਗੀ ਨਾ ਤੇ ਚਾਬੀ ਤਿਲਕ ਕੇ ਪਾਸੇ ਜਾ ਡਿੱਗੀ। ਜਦੋਂ ਚਾਬੀ ਤਿਲਕ ਗਈ ਨਾ ਜਿੰਦਰੇ ਦੇ ਉੱਤੋਂ, ਆਰਪੀ ਸਿੰਘ ਤੇਜੇ ਨੇ ਮਾਈ ਵਾਲਾਂ ਤੋਂ ਘੁੱਟ ਕੇ ਫੜੀ ਤੇ ਪਛਾਂਹ ਖਿੱਚ ਕੇ ਕਹਿੰਦਾ, ਚੱਲ ਬੁੱਢੀਏ ਘਰੋਂ ਬਾਹਰ। ਹੁਣ ਜਦੋਂ ਉਹਨੇ ਪਛਾਂਹ ਕੀਤੀ ਨਾ, ਭਾਈ ਪੱਪੂ ਗੋਰਾ ਕਹਿੰਦਾ, ਹੁਣ ਮਾਈ ਹੋ ਗਈ ਏ ਪਾਸੇ। ਮੁਕਾਬਲਾ ਕਰੀਦਾ ਕਿੱਦਾਂ? ਲਾਈ GPM, ਬਿਲਕੁਲ ਦਰਵਾਜ਼ੇ ਦੇ ਨੇੜੇ ਤੁਰਿਆ ਜਾਵੇ ਤੇ ਨਾਲ ਦੇ ਕਹਿੰਦੇ, ਜਥੇਦਾਰਾ, ਤੂੰ ਕਿੱਥੇ ਚੱਲਿਆ? ਕਹਿੰਦਾ, ਆਰਪੀ ਸਿੰਘ ਤੇਜੇ ਦਾ ਕਾਲ ਬਣਨ ਲੱਗਾ ਵਾਂ। ਕਹਿੰਦਾ, ਹੁਣ ਬੂਹਾ ਖੋਲ੍ਹਣਾ ਵਾ ਆਰਪੀ ਸਿੰਘ ਤੇਜੇ ਨੇ। ਜਦੋਂ ਉਹਨੇ ਜੰਦਰਾ ਖੋਲ੍ਹਣਾ ਵਾ ਨਾ, ਮੈਂ ਲੱਤ ਮਾਰ ਅੰਦਰ ਦੀ ਬਜਾਏ ਮੈਂ ਇਹਨਾਂ ਵੱਲ ਨੂੰ ਖੋਲ੍ਹ ਦੇਣਾ ਵਾ। ਜਦੋਂ ਬੂਹਾ ਇਹਨਾਂ ਵੱਲ ਖੁੱਲ੍ਹਿਆ ਤੇ CRP ਇੱਕ ਵਾਰੀ ਪਛਾਂਹ ਹੋਣੀ ਆ, ਬਹੁਤਾ ਨਹੀਂ ਤੇ 3 ਤੋਂ 4 ਸੈਕਿੰਡ ਸਾਡੇ ਵਾਸਤੇ ਬਹੁਤ ਆ। ਜੇ ਇੱਕ ਵਾਰੀ CRP ਮਾੜੀ ਜਿਹੀ ਪਿੱਛੇ ਹੋਈ ਤਾਂ ਵਿਹੜੇ 'ਚ ਇੱਕ ਵਾਰੀ ਭੰਗੜਾ ਹੀ ਪਵਾਵਾਂਗੇ। ਮਰਦ ਚੱਲਦਾ ਚੱਲਦਾ ਦਰਵਾਜ਼ੇ, ਆਰਪੀ ਸਿੰਘ ਤੇਜੇ ਨੇ ਜਿੰਦਰਾ ਖੋਲ੍ਹਿਆ। ਜਦੋਂ ਕੁੰਡਾ ਖੋਲ੍ਹਿਆ, ਭਾਈ ਪੱਪੂ ਗੋਰੇ ਨੇ ਮਾਰੀ ਲੱਤ, ਦਰਵਾਜ਼ਾ ਖੁੱਲ੍ਹਾ ਬਾਹਰ ਨੂੰ। ਆਰਪੀ ਸਿੰਘ ਤੇਜਾ ਹੋਇਆ ਪਿਛਾਂਹ, ਮਰਦ ਨੇ ਮੋਢੇ ਤੋਂ ਲਾਹ ਕੇ GPM ਕਰਕੇ ਗੁਰੂ ਕਲਗੀਧਰ ਪਾਤਸ਼ਾਹ ਨੂੰ ਯਾਦ, ਜਿਵੇਂ ਵਿਹੜੇ 'ਚ ਵਿਹੜੇ।